ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਆਪਾਂ ਲੈ ਕੇ ਆਏ ਵੀਰੇ ਅੱਠ ਤੋਂ ਨੌ ਚੀਜ਼ਾਂ। ਕਿਸੇ ਨੇ ਐਡ ਲਾਉਣੀ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। ਤਾਂ ਵਾਲੇ ਪਾਸੇ ਪਹਿਲੀ ਫੋਟੋ 'ਤੇ ਪੋਸਟਰ ਦੇ ਨੰਬਰ ਚੱਲੀ ਜਾਂਦਾ। ਤੇ ਭਰਾ ਬਣ ਕੇ ਲਾਇਕ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ। ਆਪਾਂ ਲੈ ਕੇ ਅੱਠ ਤੋਂ ਨੌ ਚੀਜ਼ਾਂ, ਲਾਇਕ ਜ਼ਰੂਰ ਕਰ ਦਿਆ ਕਰੋ, ਲਾਇਕ ਨਹੀਂ ਕਰਦੇ ਵੀਡੀਓ ਵੇਖ ਲੈਂਦੇ ਤੁਸੀਂ। ਸੋਲਾਂ ਫੁੱਟਾ ਟਰਾਲਾ ਲੈਫਟ ਵਾਲਾ, ਦਸ ਇੰਚੀ ਇਹਦੇ ਗਾਡਰ ਆ ਤੇ ਦਸ ਨੜੀ ਹੱਬ ਆ, ਰੇਲ ਦਾ ਹਿੱਸਾ, ਦੋ ਫੁੱਟ ਵਾੜ ਆ, ਢਾਈ ਫੁੱਟ ਬੈੱਡ ਆ। ਲੈਫਟ ਵਾਲਾ ਟਰਾਲਾ ਡਬਲ ਪੰਪ ਆ, ਡਬਲ ਪੰਪ ਲੱਗਿਆ ਵਾ ਤੇ ਦਸ ਇੰਚੀ ਗਾਡਰ ਆ, ਪੂਰਾ ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ। ਨੰਬਰ ਮਾਲਕ ਵੀ ਤਾਂ ਉੱਤੇ ਚੱਲੀ ਜਾਂਦਾ। ਰੇਟ ਦੀ ਗੱਲ ਕਰੀਏ, ਰੇਟ ਹੈਗਾ ਦੋ ਲੱਖ ਸੱਤਰ ਹਜ਼ਾਰ ਰੁਪਈਆ ਰੇਟ ਆ। ਲੇਜ਼ਰ ਕੱਟਣਾ ਇਹਦਾ ਬੈੱਡ ਬਣਿਆ ਤੇ ਬਹੁਤ ਵਧੀਆ ਟਰਾਲਾ। ਇਕਵੰਜਾ ਇੰਚ ਦੀ ਮੱਛੀ ਹੁੱਕ ਆ ਤੇ ਵੀਹ ਬਾਈ ਦੇ ਬੈਰਿੰਗ ਆ ਤੇ ਲੇਜ਼ਰ ਕੱਟਣਾ ਇਹ ਆ, ਰੇਲ ਦਾ ਹਿੱਸਾ ਤੇ ਰੱਸੇ ਕਸਣ ਵਾਲਾ ਵੀ ਲਾਇਆ ਵਾ ਤੇ ਉੱਤੇ ਤਰਪਾਲ ਪਾਉਣ ਵਾਲਾ ਪੈਪ ਵੀ ਲਾਇਆ ਵਾ। ਢਾਈ ਫੁੱਟਾ ਬੈੱਡ ਆ। ਕਿਸੇ ਵੀਰ ਭਾਈ ਨੇ ਲਾਈਟਾਂ ਸ਼ਾਈਟਾਂ ਲੱਗੀਆਂ, ਬੇਲਚੇ ਲੱਗੇ ਆ ਤੇ ਬਹੁਤ ਵਧੀਆ ਟਰਾਲਾ, ਡਬਲ ਪੰਪ ਆ ਟਰਾਲੇ ਨੂੰ। ਲੈਫਟ ਵਾਲਾ ਟਰਾਲਾ ਸੋਲਾਂ ਫੁੱਟ ਲੰਮਾ, ਸੱਤ ਫੁੱਟ ਚੌੜਾ, ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ ਤੇ ਦੂਜਾ ਜਹਾਜੀ ਫਰਸ਼ ਲੱਗੀ ਵੀ ਆ ਤੇ ਟਾਇਰ ਵਧੀਆ ਟਰਾਲੇ ਦੇ। ਦੋ ਲੱਖ ਤੇ ਸੱਤਰ ਹਜ਼ਾਰ ਰੁਪਈਆ ਰੇਟ ਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਕੋਕਾ ਪੀ ਟਰਾਲਾ, ਬਵੰਜਾ ਤਰਵੰਜਾ ਇੰਚ ਦੀ ਹੁੱਕ ਆ, ਮੱਛੀ ਬੇਲਚੇ ਛੇਲਚੇ ਲੱਗੇ, ਪੂਰਾ ਵਧੀਆ ਟਰਾਲਾ। ਮੰਜਾ ਲੱਗਿਆ ਵਾ, ਟੂਲ ਵੱਡਾ ਲੱਗਿਆ ਵਾ ਬਿਸਤਰਾ ਪਾਉਣ ਨੂੰ ਗੰਨੇ ਵਾਲੇ ਵਾਸਤੇ ਤੇ ਵੱਡਾ ਟੂਲ ਲੱਗਿਆ ਪਾਸੇ ਤੇ, ਤੇ ਗਾਰਾ ਨਾ ਪਵੇ ਮਗਰ ਪਟੇ ਵੀ ਲੱਗੇ ਹੋਏ ਆ, ਗਾਰਾ ਮਾਰਦੇ ਰਹਿੰਦੇ। ਟਾਇਰ, ਲਾਈਟਾਂ ਸ਼ਾਈਟਾਂ ਲੱਗੀਆਂ ਐਲਈਡੀ ਤੇ ਬਹੁਤ ਵਧੀਆ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰਦੇ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰੋ। ਵੀਹ ਮਾਡਲ ਮਸ਼ੀਨ ਆ, ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰਾਂ ਸੰਪਰਕ ਕਰ ਸਕਦੇ ਆ। ਅੱਸੀ ਪੈਸੇ ਟਾਇਰ ਆ, ਪੇਟੀ ਬੰਦ ਇੰਜਣ ਰੱਖਿਆ, ਬਿਲਕੁਲ ਨਵੀਂ ਮਸ਼ੀਨ ਆ, ਲੋਕਲ ਚੱਲੀ ਵੀ ਆ, ਬਾਹਰ ਗਈ ਨਹੀਂ ਵੀਰ। ਤੇ ਚਿੱਪ ਵਾਲੀ ਕਾਪੀ ਆ, ਪੰਜਾਬ ਨੰਬਰ ਆ। ਕਿਸੇ ਵੀਰ ਭਾਈ ਨੇ ਲੈਣੀ, ਵੀਰਾਂ ਸੰਪਰਕ ਕਰ ਸਕਦੇ ਆ। ਸਰਕਾਰੀ ਪਲੇਟਾਂ ਲੱਗੀਆਂ ਵਾਂ ਨਾ ਤੇ ਅੱਸੀ ਪੈਸੇ ਟਾਇਰ ਆ, ਪੇਟੀ ਬੰਦ ਇੰਜਣ ਆ, ਰੰਗ ਪੇਂਟ ਦੀ ਵਧੀਆ ਪਈ ਆ ਤੇ ਵੀਹ ਮਾਡਲ ਆ ਤੇ ਕੋਕਾ ਪੀਸ ਮਸ਼ੀਨ ਆ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰਾਂ ਸੰਪਰਕ ਕਰ ਸਕਦੇ ਆ। ਤੇ ਕਿਸ ਜਮਾਂ ਨਵੀਂ ਮਸ਼ੀਨ ਆ, ਵੱਡਾ ਟੈਂਕ ਆ ਦੋ ਸੌ ਲੀਟਰ ਦਾ, ਦੋ ਸੌ ਵੀਹ ਲੀਟਰ ਦਾ ਤੇਲ ਵਾਲਾ, ਪੌੜੀ ਚੌੜੀ ਲੱਗੀ, ਪੂਰੀ ਵਧੀਆ ਸੋਹਣੀ ਮਸ਼ੀਨ ਆ। ਤੇ ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ, ਏਰੀਆ ਲੁਧਿਆਣਾ ਵੀਰ ਦਾ। ਤੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ ਸਤਾਰਾਂ ਲੱਖ ਦਸ ਹਜ਼ਾਰ, ਸਤਾਰਾਂ ਲੱਖ ਦਸ ਹਜ਼ਾਰ ਰੁਪਈਆ ਰੇਟ ਆ। ਤੇ ਬੈਟਰੀਆਂ ਸ਼ੈਟਰੀਆਂ ਜਮਾਂ ਨਵੀਆਂ ਤੇ ਪੂਰੀ ਵਧੀਆ ਮਸ਼ੀਨ ਆ, ਜਮਾਂ ਨਵੀਆਂ ਬੈਟਰੀਆਂ ਰੱਖੀਆਂ ਹੋਈਆਂ। ਤੇ ਇਹ ਹੈਗੀ ਸਤਾਈ ਪੰਜ ਸਤਾਈ ਕਿਰਪੈਨ ਵੱਡੀ, ਮੂਹਰੇ ਵੀ ਲਿਖਿਆ ਪੰਜ ਸਤਾਈ ਕਿਰਪੈਨ, ਕੋਕਾ ਪੀਸ। ਕਿਸੇ ਵੀਰ ਭਾਈ ਨੇ ਲੈਣੀ, ਵੀਰ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ। ਛਤਰੀ ਛਤਰੀ ਵਧੀਆ, ਕੋਕਾ ਪੀਸ ਮਸ਼ੀਨ ਆ ਤੇ ਜਮਾਂ ਰੰਗ ਪੇਂਟ ਦੀ ਜਮਾਂ ਨੀਰ ਆ ਜਾਂ ਮਸ਼ੀਨ, ਕੋਈ ਪੇਂਟ ਸ਼ੇਡ ਨਹੀਂ ਹੋਇਆ। ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ। ਵੀਡੀਓ ਸਾਰੀ ਬਿਲਕੁਲ ਸਕਿੱਪ ਨਾ ਕਰੋ। ਸੋਲਾਂ ਫੁੱਟਾ ਟਰਾਲਾ, ਬਿਆਸ ਰਈਆ ਏਰੀਆ ਵੀਰ ਦਾ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਤੇ ਹੈਵੀ ਤੋਂ ਭਾਰਾ ਟਰਾਲਾ ਬਣਿਆ, ਦਸ ਇੰਚੀ ਇਹਦੇ ਗਾਡਰ ਆ ਤੇ ਦਸ ਨੜੀ ਹੱਬ ਆ, ਰੇਲ ਦਾ ਹਿੱਸਾ, ਲਾਈਟਾਂ ਸ਼ਾਈਟਾਂ ਲੱਗੀਆਂ, ਵੀ ਵੀਲ ਕਵਰ ਪਏ ਵੇ ਆ ਤੇ ਬੇਰਚੇ ਲੱਗੇ ਵੇ ਆ। ਤੇ ਮਾਲਕ ਵੀ ਦਾ ਨੰਬਰ ਆ, ਫੋਟੋ ਤੇ ਵੀ ਚੱਲੀ ਜਾਂਦਾ ਤੇ ਆਪਾਂ ਊਂ ਵੀ ਲਾਵਾਂਗੇ। ਬਹੁਤ ਵਧੀਆ ਟਰਾਲਾ, ਸੋਲਾਂ ਫੁੱਟਾ ਲੰਮਾ, ਸੱਤ ਫੁੱਟ ਚੌੜਾ, ਤਿੰਨ ਫੁੱਟ ਬੈੱਡ ਆ, ਲੇਜ਼ਰ ਕੱਟਣਾ ਬੈੱਡ ਬਣਿਆ, ਸਲੈਂਸਰ ਸਲੈਂਸਰ ਲੱਗੇ ਵੇ, ਵਧੀਆ ਟਰਾਲਾ। ਦਸ ਇੰਚੀ ਗਾਡਰ ਆ, ਦੂਰੀ ਵੀ ਸਪੋਰਟਾਂ ਲਾਈਆਂ, ਚਾਰ ਇੰਚੀ ਵਿੱਚ ਚੈਨਲ ਆ, ਉਹ ਵੇਲੇ ਫੁੱਲ ਮੋਟੇ ਆ, ਤੁਸੀਂ ਵੇਖ ਸਕਦੇ ਆ। ਤੇ ਵੀਲ ਕਵਰ ਚੜੇ ਆ, ਪੂਰਾ ਵਧੀਆ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਤੇ ਬਿਆਸ ਰਈਆ ਪਿੰਡ ਆ, ਜ਼ਿਲ੍ਹਾ ਅੰਮ੍ਰਿਤਸਰ ਆ ਤੇ ਮਿਹਨਤੀਆਂ ਵਾਲਾ ਪਿੰਡ ਆ ਵੀਰ ਦਾ, ਮਿਹਨਤੀਆਂ ਵਾਲਾ ਪਿੰਡ ਆ, ਬਿਆਸ ਰਈਏ ਕੋਲੇ ਰਹਿ ਜਾਂਦਾ, ਜ਼ਿਲ੍ਹਾ ਅੰਮ੍ਰਿਤਸਰ ਆ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ, ਰੇਟ ਫੋਨ 'ਤੇ ਕਰ ਸਕਦੇ ਆ। ਰੇਟ ਦੱਸਿਆ ਨਹੀਂ। ਬਹੁਤ ਵਧੀਆ ਟਰਾਲਾ, ਹੈਵੀ ਤੋਂ ਭਾਰਾ ਟਰਾਲਾ ਬਣਿਆ, ਕੋਕਾ ਪੀਸ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਜਾਣੀ ਫੋਨ ਲਾ ਕੇ ਲੈ ਸਕਦੇ ਆ। ਤੇ ਬਵੰਜਾ ਤਰਵੰਜਾ ਇੰਚੀ ਦੀ ਹੁੱਕ ਆ ਮੱਛੀ, ਮੰਜਾ ਛੰਜਾ ਲੱਗਿਆ, ਤਿੰਨ ਫੁੱਟ ਬੈੱਡ, ਦੋ ਫੁੱਟ ਵਾੜ ਆ, ਪੂਰਾ ਵਧੀਆ ਟਰਾਲਾ, ਦਸ ਇੰਚੀ ਇਹਦੇ ਗਾਡਰ, ਰੇਲ ਦਾ ਹਿੱਸਾ। ਜ਼ਿਲ੍ਹਾ ਰੋਪੜ ਤੇ ਦੋ ਹਜ਼ਾਰ ਬਾਰਾਂ ਮਾਡਲ ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। ਪੰਜਾਬ ਨੰਬਰ ਆ ਤੇ ਪੈਪ ਸ਼ੈਪ ਪੂਰਾ ਲੱਗਿਆ ਵਾ, ਇੰਜਣ ਗੇਅਰ ਦਾ ਪੂਰਾ ਓਕੇ ਆ, ਪਾਵਰ ਸਟੇਰਨ ਆ ਤੇ ਬਹੁਤ ਸੋਹਣਾ ਟਰੈਕਟਰ ਆ। ਟਾਇਰ ਹੈਗੇ ਚਾਲੀ ਕੁ ਪੈਸੇ ਇਹਦੇ ਤੇ ਇੰਜਣ ਗੇਅਰ ਦਾ ਪੂਰਾ ਓਕੇ ਆ। ਮੂਹਰਲੇ ਟਾਇਰ ਨਵੇਂ ਵਰਗੇ ਪਏ ਆ। ਟਰੈਕਟਰ ਪੂਰਾ ਸਾਫ਼ ਪਿਆ, ਸੁੱਕਾ ਪਿਆ ਤੇ ਪੂਰਾ ਨੀਰਾ ਹੀ ਟਰੈਕਟਰ ਆ, ਅਜੇ ਤਾਂ ਇਹ ਟਰੈਕਟਰ ਨੂੰ ਚਾਬੀ ਨਹੀਂ ਲੱਗੀ। ਦੋ ਹਜ਼ਾਰ ਬਾਰਾਂ ਮਾਡਲ ਆ, ਇਕੱਤੀ ਸੌ ਘੰਟਾ, ਉਨੱਤੀ ਸੌ ਘੰਟਾ ਚੱਲਿਆ ਵਾ, ਉਨੱਤੀ ਸੌ ਚਾਰ ਘੰਟੇ ਚੱਲਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰਾਂ ਸੰਪਰਕ ਕਰ ਸਕਦੇ ਆ। ਰੇਟ ਫੋਨ 'ਤੇ ਕਰ ਸਕਦੇ ਆ ਤੇ ਸਾਰੀ ਜਾਣਕਾਰੀ ਫੋਨ ਲਾ ਕੇ ਸਕਦੇ ਆ। ਹਜੇ ਪੰਪ ਵਾਲੀ ਰੇਸ ਵੀ ਨਹੀਂ ਖੋਲ੍ਹੀ ਗਏ ਵੀਰਾਂ ਨੇ। ਤੇ ਚਾਪਿਆਂ ਕਾਪੀ ਉੱਤੇ ਆ ਗਈ ਆ, ਕਾਪੀ ਪੜ੍ਹ ਸਕਦੇ ਘਰਿਆੜ ਕੇ ਵੀਡੀਓ ਤੁਸੀਂ। ਸਾਰੀ ਜਾਣਕਾਰੀ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਇੰਜਣ ਗੇਅਰ ਦਾ ਓਕੇ ਟਰੈਕਟਰ, ਬਹੁਤ ਸੋਹਣਾ ਟਰੈਕਟਰ ਆ। ਰੰਗ ਪੇਂਟ ਦਾ ਨਹੀਂ ਰਾਈ ਟਰੈਕਟਰ, ਕਿਤੋਂ ਪੇਂਟ ਸ਼ੇਡ ਨਹੀਂ ਲੱਗੇ ਹੋਇਆ ਤੇ ਟਾਇਰ ਦਾ ਪੈਣ ਵਾਲੇ ਵੀ ਆ ਟਰੈਕਟਰ ਦੇ ਤੇ ਟਾਇਰ ਹੈ ਨਹੀਂ। ਰੇਟ ਤੁਸੀਂ ਫੋਨ 'ਤੇ ਕਰ ਸਕਦੇ ਆ।
ਤੇ ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਬਹੁਤ ਵਧੀਆ ਟਰੈਕਟਰ, ਅੱਠ ਸੌ ਪਚਵੰਜਾ ਟਰੈਕਟਰ ਆ ਤੇ ਇੰਜਣ ਗੇਅਰ ਦਾ ਓਕੇ ਆ, ਪਾਵਰ ਸਟੀਅਰਿੰਗ, ਟਾਇਰ ਸ਼ਾਇਰ ਵਧੀਆ ਤੇ ਬਹੁਤ ਸੋਹਣਾ ਟਰੈਕਟਰ ਆ। ਗਿਆਰਾਂ ਫੁੱਟੀਆਂ ਟਰਾਲੀਆਂ ਤੇ ਜਾਲੀ ਲੱਗੀ ਵੀ, ਦੋ ਫੁੱਟ ਵਾੜ ਆ, ਪੰਜ ਫੁੱਟ ਤਾਂ ਨੂੰ ਜਾਲੀ ਆ, ਸੱਤ ਫੁੱਟ ਵਾਵਾ ਬਣ ਜਾਂਦਾ। ਅੱਠ ਇੰਚੀ ਇਹਨਾਂ ਦੇ ਗਾਡਰ ਆ। ਜੋੜਾ ਹੈ ਦੇਣ ਲੈਣਾ ਨਾ ਤੇ ਇੱਕ ਲੱਖ ਪਝੱਤਰ ਹਜ਼ਾਰ ਦਾ, ਜੇ ਸਿੰਗਲ ਲੈਣੀ ਆ ਲੈ ਸਕਦੇ ਆ ਤੇ ਜੇ ਜੋੜਾ ਲੈਣਾ ਜੋੜਾ ਵੀ ਲੈ ਸਕਦੇ ਆ। ਜੋੜਾ ਹੈਗਾ ਇੱਕ ਲੱਖ ਪਝੱਤਰ ਹਜ਼ਾਰ ਦਾ, ਉਹਦਾ ਅੱਧ ਕਰ ਸਕਦੇ ਜੇ ਕਿਸੇ ਨੇ ਸਿੰਗਲ ਲੈਣੀ ਆ। ਬਹੁਤ ਵਧੀਆ ਟਰਾਲੀ ਹੈ, ਕਿਸੇ ਵੀਰ ਭਾਈ ਨੇ ਲੈਣੀ ਵੀਰੇ ਸੰਪਰਕ ਕਰ ਸਕਦੇ ਆ। ਅੱਠ ਇੰਚੀ ਇਹਨਾਂ ਦੇ ਗਾਡਰ ਆ, ਅੱਠ ਨੜੀ ਹੱਬ ਆ, ਚਾਰ ਇੰਚੀ ਹਿੱਸਾ। ਏਰੀਆ ਅੰਮ੍ਰਿਤਸਰ, ਪਿੰਡ ਮਲੀਠੀਆ, ਉੱਥੇ ਖੜ੍ਹੀ ਆ। ਬਹੁਤ ਸੋਹਣੀ ਟਰਾਲੀਆਂ। ਜੇ ਤੂੜੀ ਵਾਲੇ ਵੀਰਾਂ ਨੇ ਲੈਣੀ ਆ, ਕਿਰਪੈਨ ਵਾਲੇ ਵੀਰ ਸੰਪਰਕ ਕਰ ਸਕਦੇ। ਤੂੜੀ ਵਾਲੇ ਕੜੇ ਵਾਲੇ ਰਿਮ ਆ ਇਹਨਾਂ ਦੇ, ਘਰੇ ਵੀ ਕੰਮ ਲੈ ਸਕਦੇ ਤੁਸੀਂ ਜਾਲੀ ਲਾ ਕੇ ਮੁੜ ਕੇ। ਹੈਵੀ ਤੋਂ ਭਾਰੀਆਂ ਟਰਾਲੀਆਂ ਬਣੀਆਂ ਹੋਈਆਂ ਤੇ ਬਹੁਤ ਵਧੀਆ ਟਰਾਲੀਆਂ। ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਮਲੀਠੀਆ, ਉੱਥੇ ਖੜ੍ਹੀਆਂ ਇਹ ਜੇ ਟਰਾਲੀਆਂ। ਇਹ ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਲੈ ਸਕਦੇ, ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। ਤੇ ਦੋ ਹਜ਼ਾਰ ਪੱਚੀ ਮਾਡਲ ਆ ਟਰਾਲੀਆਂ। ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਬਹੁਤ ਵਧੀਆ ਟਰਾਲੀਆਂ, ਵੀਡੀਓ ਸਾਰੀ ਵੇਖੋ ਵੀਰੇ, ਸਕਿੱਪ ਨਾ ਕਰਿਓ। ਬਹੁਤ ਕੁਝ ਲੈ ਕੇ ਆਏ ਆਪਾਂ ਗਿਆਰਾਂ ਛੇ ਦੀਆਂ ਟਰਾਲੀਆਂ। ਵੀਰੇ ਆ ਟਰੈਕਟਰ ਟਰਾਲਾ ਦੂਜਾ ਸੋਲਾਂ ਫੁੱਟ ਲੰਮਾ, ਸੱਤ ਫੁੱਟ ਚੌੜਾ, ਐਮ ਆਰ ਕੰਪਨੀ ਦੇ ਟਾਇਰ ਚੜ੍ਹੇ ਆ ਤੇ ਬਹੁਤ ਵਧੀਆ ਟਰਾਲਾ ਇਹ। ਕਿਸੇ ਵੀਰ ਭਾਈ ਨੇ ਲੈਣਾ ਵੀਰਾ ਸੰਪਰਕ ਕਰ ਸਕਦੇ ਆ। ਜ਼ਿਲ੍ਹਾ ਜਲੰਧਰ, ਦੋ ਹਜ਼ਾਰ ਚੌਵੀ ਮਾਡਲ ਟਰਾਲਾ, ਬਾਰ੍ਹਵੇਂ ਮਹੀਨੇ ਦੇ ਚੌਵੀ ਤੇ ਪੱਚੀ ਤਰੀਕ ਨੂੰ ਟਰਾਲਾ ਬਣਿਆ। ਐਮ ਆਰ ਕੰਪਨੀ ਦੇ ਟਾਇਰ ਪਏ ਆ, ਹੈਵੀ ਤੋਂ ਭਾਰਾ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਵੀਰਾਂ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਲੈਣੀ ਤੁਸੀਂ ਫੋਨ ਲਾ ਕੇ ਲੈ ਸਕਦੇ। ਕੋਕਾ ਪੀ ਟਰਾਲਾ ਉਹ ਬੰਦ ਕਰੀਏ ਕਾਪੀ ਡਾਟਾ ਤੇ ਤੇ ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਤਿੰਨ ਫੁੱਟ ਬੈੱਡ ਆ, ਦੋ ਫੁੱਟ ਵਾੜ ਆ, ਦਸ ਇੰਚੀ ਗਾਡਰ ਆ ਇਹਦੇ। ਐਮ ਆਰ ਕੰਪਨੀ ਦੇ ਚਾਰੇ ਟਾਇਰ ਨਵੇਂ ਚੜ੍ਹੇ ਵੇ ਆ। ਕਿਸੇ ਵੀਰ ਤੇ ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਬੈਂਤੀਆਂ ਵਾਲਾ ਆ, ਉੱਥੇ ਜਲੰਧਰ ਜ਼ਿਲ੍ਹਾ, ਜ਼ਿਲ੍ਹਾ ਜਲੰਧਰ ਆ। ਗਿਆਰਾਂ ਫੁੱਟ ਟਰਾਲੀ ਆ, ਦੋ ਹਜ਼ਾਰ ਪੱਚੀ ਮਾਡਲ ਆ। ਕਿਸੇ ਵੀਰ ਭਾਈ ਨੇ ਲੈਣੀ ਵੀਰਾਂ ਸੰਪਰਕ ਕਰ ਸਕਦੇ ਆ। ਗਿਆਰਾਂ ਫੁੱਟ ਲੰਮੀ ਆ ਤੇ ਪੰਜ ਛੇ ਫੁੱਟ ਚੌੜੀ ਆ, ਸਾਢੇ ਛੇ ਫੁੱਟ ਤੇ ਜਾਲੀ ਲੱਗੀ ਵੀ ਆ ਬੈੱਡ ਨੂੰ। ਬਹੁਤ ਵਧੀਆ ਟਰਾਲੀ, ਜਮਾਂ ਨਵੀਂ ਟਰਾਲੀ ਆ। ਰੇਟ ਫੋਨ 'ਤੇ ਕਰ ਸਕਦੇ, ਰੇਟ ਦੱਸਿਆ ਨਹੀਂ। ਤੇ ਪੂਰੀ ਸਾਫ਼ ਟਰਾਲੀ ਪਈ ਆ, ਮੈਂ ਨਵੀਂ ਨਵੀਂ ਲਿਆਏ ਆ। ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ, ਮਾਲਕ ਵੀਰ ਦਾ ਨੰਬਰ ਉੱਤੇ ਚੱਲੀ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਤੇ ਅੱਠ ਇੰਚੀ ਗਾਡਰ ਇਹਦੇ, ਲੈਫਟ ਵਾਲੀ ਟਰਾਲੀ ਆ ਇਹ, ਨੌ ਇੰਚੀ ਗਾਡਰ ਆ ਇਹਦੇ ਤੇ ਪੰਜ ਇੰਚੀ ਹਿੱਸਾ, ਕੜੇ ਵਾਲੇ ਰਿਮ ਆ, ਲੈਫਟ ਵਾਲੀ ਟਰਾਲੀ। ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ। ਨਵੀਂ ਟਰਾਲੀ ਜਮਾਂ ਤੇ ਕੋਕਾ ਪੀਸ। ਤੇ ਵੀਡੀਓ ਸਾਰੀ ਵੇਖਿਓ, ਸਕਿੱਪ ਨਾ ਕਰਿਓ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦਾ ਕਰੋ, ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਵੀਰੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ। ਭਰਾ ਬਣ ਕੇ ਸ਼ੇਅਰ ਕਰ ਦਿਓ, ਤੁਹਾਡੇ ਭਰਾਵਾਂ ਦੇ ਸਿਰ ਤੇ ਚੱਲਣੀ ਆ। ਚੱਕ ਦਿਓ।